ਨਾ ਤੇ ਲੋਕ ਚੰਗਾ ਸੁਣਨਾ ਚਾਹੁੰਦੇ ਨੇ, ਨਾ ਲੋਕ ਚੰਗਾ ਦੇਖਣਾ ਚਾਹੁੰਦੇ ਨੇ। ਇਹ ਇਤਰਾਜ਼ ਮੇਰਾ ਨਹੀਂ, ਇਹ ਤੁਹਾਨੂੰ ਆਲੇ ਦੁਆਲੇ ਦੇ ਵਿੱਚ ਦੇਖਣ ਲਈ ਅਕਸਰ ਮਿਲ ਜਾਵੇਗਾ। ਪਹਿਲਾਂ ਮੈਂ ਗੱਲ ਕਰਦਾ ਕਿਉਂਕਿ ਮੈਂ ਲੰਬਾ ਸਮਾਂ ਪ੍ਰਚਾਰਕ ਖੇਤਰ ਦੇ ਵਿੱਚ ਰਿਹਾ। ਜਦੋਂ ਸਾਡੇ ਪ੍ਰਚਾਰਕਾਂ ਨੇ ਕਿਸੇ ਪਿੰਡ ਦੇ ਵਿੱਚ ਕਥਾ ਕਰਨ ਜਾਣਾ ਤੇ ਉੱਥੇ 150-200 ਬੰਦਾ ਹੀ ਆਉਣਾ, ਹੈ ਨਾ। ਉਹਨਾਂ ਨੂੰ ਵੀ ਵੇਖ ਕੇ ਆਪਣੇ ਆਪ ਦੇ ਵਿੱਚ ਨਮੋਸ਼ੀ ਹੋਣੀ ਕਿ ਇਕੱਠ ਨਹੀਂ ਹੋਇਆ, ਤੇ ਉਹਨਾਂ ਨੇ ਫਿਰ ਉਸ ਨਮੋਸ਼ੀ ਨੂੰ ਲੁਕਾਉਣ ਵਾਸਤੇ ਐਗਜ਼ਾਮਪਲ ਇਹ ਦੇਣੀ ਕਿ ਦੇਖੋ ਜੀ, ਸੋਨੇ ਦੀ ਜਿਹੜੀ ਦੁਕਾਨ ਹੁੰਦੀ ਨਾ, ਸੁਨਿਆਰੇ ਦੀ ਦੁਕਾਨ, ਉੱਥੇ ਦਿਨ ਦੇ ਵਿੱਚ 2-4 ਹੀ ਗਾਹਕ ਆਉਂਦੇ ਆ। ਸੁਨਿਆਰੇ ਦੀ ਦੁਕਾਨ ਤੇ ਤੁਸੀਂ ਕਦੇ ਭੀੜ ਨਹੀਂ ਦੇਖੋਗੇ। ਤੇ ਜਿਹੜੀ ਹੁੰਦੀ ਆ ਪਲਾਸਟਿਕ ਦੇ ਭਾਂਡਿਆਂ ਦੀ ਦੁਕਾਨ, ਸਬਜ਼ੀ ਦੀ ਦੁਕਾਨ, ਹੈ ਨਾ, ਕਬਾੜ ਦੀ ਦੁਕਾਨ, ਉੱਥੇ ਕਹਿੰਦਾ ਹਮੇਸ਼ਾ ਦੜਾ ਲੱਗਾ ਹੁੰਦਾ ਏ, ਉੱਥੇ ਭੀੜ ਦੇਖੋਗੇ ਤੁਸੀਂ। ਪਰ ਸੁਨਿਆਰੇ ਕੋਲ ਕਦੇ ਭੀੜ ਨਹੀਂ ਹੁੰਦੀ। ਕਿਉਂ? ਕਿਉਂਕਿ ਇਹ ਜੀ ਸੁਨਿਆਰੇ ਦਾ ਗਾਹਕ ਜਿਹੜਾ ਏ ਉਹਨੂੰ ਪਰਖ ਹੁੰਦੀ ਹੈ, ਉਹ ਹੁੰਦਾ ਏ ਜਿਹੜਾ ਪਾਰਖੂ, ਜਿਹਦੀ ਜੇਬ ਦੇ ਵਿੱਚ ਕੁਛ ਹੁੰਦਾ ਏ ਉਹ ਆਵੇਗਾ, ਤੇ ਉਹ ਥੋੜ੍ਹੇ ਹੁੰਦੇ ਨੇ, ਹੈ ਨਾ। ਆਪਣੇ ਆਪ ਨੂੰ ਧਰਵਾਸ ਦੇਣ ਲਈ ਇਹ ਲੰਬਾ ਸਮਾਂ ਮੈਂ ਮਤਲਬ ਮਿਸਾਲ ਸੁਣਦਾ ਰਿਹਾ ਕਿ ਸਾਡੇ 300-400 ਬੰਦਾ ਇਸ ਕਰਕੇ ਆਉਂਦਾ ਹੈ ਕਿਉਂਕਿ ਜੀ ਅਸੀਂ ਗੁਰੂ ਦੀ ਬਾਣੀ ਦੀ ਗੱਲ ਕਰ ਰਹੇ ਹਾਂ। ਪਰ ਤੁਸੀਂ ਪੰਜਾਬ ਦੇ ਵਿੱਚ ਕੀ ਦੁਨੀਆ ਭਰ ਦੇ ਵਿੱਚ ਐਸੇ ਸਮਾਗਮ ਦੇਖੋਗੇ, ਕੀਰਤਨ ਜਾਂ ਕਥਾ ਸਮਾਗਮ, ਜਿੱਥੇ ਠਾਠਾਂ ਮਾਰਦੇ ਇਕੱਠ ਹੁੰਦੇ ਆ, ਗੱਡੀਆਂ ਰੋਕਣ ਲਈ ਜਾਂ ਜੋੜੇ ਘਰ ਭਰ ਜਾਂਦੇ ਆ। ਉਹ ਕੀ ਦੇ ਰਹੇ ਨੇ ਫਿਰ? ਉਹ ਵੀ ਤਾਂ ਗੁਰਬਾਣੀ ਦੀ ਗੱਲ ਕਰ ਰਹੇ। ਆਪਣੀ ਮਤਲਬ ਆਪਣੇ ਆਪ ਨੂੰ ਧਰਵਾਸ ਦੇਣ ਲਈ ਕਿ ਅਸੀਂ ਛੋਟੇ ਜਿਹੇ ਇੱਕ ਪਿੰਡ ਦੇ ਦਾਇਰੇ ਤੱਕ ਆ, ਤੇ ਲੋਕਾਂ ਨੂੰ ਇਹ ਕਹਿਣਾ ਜੀ ਮੈਂ ਸੱਚ ਬੋਲਦਾ ਤਾਂ ਕਰਕੇ ਮੈਨੂੰ ਲੋਕ ਘੱਟ ਸੁਣਨ ਆ ਰਹੇ ਆ, ਕਲਾਕਾਰਾਂ ਕੋਲ ਇੱਧਰ ਉੱਧਰ, ਹੈ ਨਾ। ਇੱਦਾਂ ਉਹ ਜਿਹੜੇ ਕਥਾਵਾਚਕ ਸੀ ਉਹ ਆਪਣੇ ਆਪ ਨੂੰ ਸੁਨਿਆਰਾ ਜਾਂ ਸੋਨਾ ਜਿਹੜਾ ਵੇਚਣ ਵਾਲਾ ਉਹ ਪੇਸ਼ ਕਰਕੇ ਤੇ ਤਸੱਲੀ ਦੇ ਲੈਣੀ ਕਿ ਤਾਂ ਕਰਕੇ ਸਾਡੇ ਕੋਲ ਲੋਕ ਘੱਟ ਆਉਂਦੇ ਨੇ। ਫਿਰ ਤੁਸੀਂ ਇਸ ਤੋਂ ਬਾਅਦ ਜੇ ਦੇਖੋਗੇ ਕਿੰਨੇ ਲੋਕ ਨੇ, ਜਿਹੜਾ ਇੱਕ ਕਲਾਕਾਰ ਦੀ ਉਮਰ ਹੋ ਜਾਂਦੀ ਹੈ, ਇੱਕ ਗੀਤਕਾਰ ਦੀ ਜਦੋਂ ਉਮਰ ਹੋ ਜਾਂਦੀ ਹੈ, ਤੇ ਉਹ ਇਹ ਗੱਲ ਕਹਿਣਾ ਸ਼ੁਰੂ ਕਰ ਦਿੰਦਾ ਹੈ ਜੀ ਅਸੀਂ ਚੰਗਾ ਲਿਖਦੇ ਹਾਂ ਜੀ, ਹੁਣ ਚੰਗੇ ਸਰੋਤੇ ਨਹੀਂ ਰਹਿ ਗਏ, ਹੈ ਨਾ, ਅਸੀਂ ਲਿਖਾਰੀ ਵਧੀਆ ਵਾਂ। ਮੈਂ ਪੋਡਕਾਸਟ ਅਕਸਰ ਸੁਣਦਾ ਰਹਿਣਾ, ਜਿਹੜੇ ਗੀਤਕਾਰ 20-25 ਸਾਲ ਤੋਂ ਲਿਖ ਰਹੇ ਨੇ ਉਹ ਹੁਣ ਆ ਕੇ ਸਰੋਤਿਆਂ ਦੇ ਉੱਪਰ ਜਾਂ ਪਬਲਿਕ ਦੇ ਉੱਪਰ ਆਪਣਾ ਇਤਰਾਜ਼ ਕੱਢਦੇ ਨੇ ਜੀ ਲੋਕ ਚੰਗਾ ਸੁਣਨਾ ਹੀ ਪਸੰਦ ਨਹੀਂ ਕਰਦੇ। ਇਹ ਮਤਲਬ ਮੈਨੂੰ ਕੈਟਾਗਰੀ ਉਹ ਲੱਗਦੀ ਹੈ ਜਿਹੜੀ ਕਿਸਮਤ ਤੋਂ ਪਹਿਲਾਂ ਲੋਕਾਂ ਨੂੰ ਕੋਸਦੀ ਹੈ, ਹੈ ਨਾ। ਇੱਕ ਸਟੈਪ ਅੱਗੇ ਜਾ ਕੇ ਫਿਰ ਰੱਬ ਤੇ ਕਿਸਮਤ ਆ ਜਾਂਦੀ ਹੈ। ਉਸ ਤੋਂ ਪਹਿਲਾਂ ਜਿਹੜਾ ਸਟੈਪ ਹੈ ਉਹ ਇਹ ਹੈ ਕਿ ਅਸੀਂ ਚੰਗਾ ਲਿਖ ਰਹੇ ਹਾਂ, ਅਸੀਂ ਸਮਾਜ ਵਾਲੀ ਜਾਂ ਲੋਕਾਂ ਦੀ ਗੱਲ ਕਰਦੇ ਹਾਂ, ਹੈ ਨਾ। ਇੱਥੇ ਆ ਕੇ ਕਰਨ ਲੱਗ ਪੈਂਦੇ ਅਸੀਂ ਜੀ ਹਥਿਆਰ ਪ੍ਰਮੋਟ ਨਹੀਂ ਕਰਦੇ, ਅਸੀਂ ਸ਼ਰਾਬ ਨਹੀਂ, ਕਈ ਕੁ ਚੀਜ਼ਾਂ ਲਿਆ ਕੇ ਕਹਿਣਗੇ ਅਸੀਂ ਉਹ ਨਹੀਂ ਕਰਦੇ, ਤਾਂ ਕਰਕੇ ਸਾਡੇ ਗੀਤ ਨਹੀਂ ਚੱਲ ਰਹੇ। ਤੇ ਮੈਂ ਜਿਹੜੀ ਗੱਲ ਕਰ ਰਿਹਾ ਸੀ, ਇਹ ਉਹ ਲੋਕ ਨੇ ਜਿਨ੍ਹਾਂ ਨੇ ਇੱਕ ਥਾਂ ਤੇ ਜਾ ਕੇ ਕਿਸਮਤ ਨੂੰ ਤੇ ਰੱਬ ਨੂੰ ਕੋਸਣਾ, ਉਸ ਤੋਂ ਪਹਿਲਾਂ ਅਜੇ ਲੋਕਾਂ ਨੂੰ ਤੇ ਸਰੋਤਿਆਂ ਨੂੰ ਕੋਸ ਰਹੇ ਨੇ।
ਹੁਣ ਆਪਾਂ ਦੇਖੀਏ ਕਿ ਕੀ ਲੋਕ ਸੱਚੀ ਇੱਥੇ ਹਥਿਆਰ ਤੇ ਸ਼ਰਾਬ ਵਾਲੇ ਗੀਤ ਸੁਣਨਾ ਚਾਹੁੰਦੇ ਨੇ। ਮਿਸਾਲ ਦੇ ਤੌਰ ਤੇ ਤੁਸੀਂ ਸਤਿੰਦਰ ਸਰਤਾਜ ਨੂੰ ਲੈ ਲਓ, ਅੱਜ ਤੱਕ ਉਹਨੇ ਆਪਣੇ ਗੀਤ ਦੇ ਵਿੱਚ ਕਿਹੜੇ ਨਸ਼ੇ ਦਾ ਜ਼ਿਕਰ ਕੀਤਾ? ਆਪਣੇ ਗੀਤ ਦੇ ਵਿੱਚ ਕਦੋਂ ਉਹਨੇ ਜੱਟ ਲਫ਼ਜ਼ ਵਰਤਿਆ? ਜਾਂ ਆਪਣੇ ਗੀਤ ਦੇ ਵਿੱਚ ਕਿਹੜੇ ਹਥਿਆਰ ਦਾ ਨਾਂ ਲਿਆ ਕਿ ਮੇਰੇ ਡੱਬ ਦੇ ਵਿੱਚ ਹੁੰਦਾ ਹੈ? ਜਾਂ ਉਹਨੇ ਕਿਹੜੀ ਗੱਡੀ ਦਾ ਜ਼ਿਕਰ ਕੀਤਾ ਹੈ ਕਿ ਕਿਹੜੀ ਮੇਰੇ ਕੋਲ ਗੱਡੀ ਹੈ ਤੇ ਮੇਰੀ ਚੜ੍ਹਾਈ ਹੈ, ਜਾਂ ਮੇਰੇ ਗੁੱਚੀ ਹੈ ਜਾਂ ਐਡੀਡਾਸ, ਕੀ ਕੀ ਉਹਨੇ ਨਾਂ ਲਿਆ ਅੱਜ ਤੱਕ? ਉਹਦੇ ਗੀਤ ਮਿਲੀਅਨ ਦੇ ਵਿੱਚ ਜਾਂਦੇ ਨੇ। ਉਹ ਆਪਣੀ ਇੱਕ ਵੱਖਰੀ, ਕਹਿ ਦਈਏ ਕਿ ਵੱਖਰੀ ਤਰ੍ਹਾਂ ਦੀ ਸਰੋਤੇ ਲੈ ਕੇ ਚੱਲ ਰਿਹਾ ਵਾ। ਤੇ ਉਹਦੇ ਗੀਤ, ਜਿਹੜਾ ਗੀਤ ਪਾਉਂਦਾ ਇਹ ਹਿੱਟ ਹੈ, ਹੈ ਨਾ, ਹਰੇਕ ਦੀ ਗੱਡੀ, ਹਰੇਕ ਦੇ ਘਰ ਦੇ ਵਿੱਚ ਚੱਲਦਾ ਹੈ। ਤੁਸੀਂ ਕਿੱਦਾਂ ਕਹਿ ਸਕਦੇ ਕਿ ਲੋਕ ਚੰਗਾ ਨਹੀਂ ਸੁਣਦੇ, ਹੈ ਨਾ? ਮਤਲਬ ਤੁਸੀਂ Ranjit Bawa ਹੈ, ਹੈ ਨਾ, Kanwar Grewal ਹੈ, ਉੱਥੇ ਇੱਕ ਲਿਖਣ ਦੇ ਵਿੱਚ ਆ ਜਾਂਦਾ ਹੈ Kanwar Grewal. ਮੈਂ ਇੱਥੇ ਛੋਟਾ ਜਿਹਾ ਜ਼ਿਕਰ ਕਰਦਾ, ਉੱਥੇ ਇੰਗਲਿਸ਼ ਨੂੰ ਜਦੋਂ ਪੜ੍ਹਦੇ ਉੱਥੇ Kanwar Grewal ਕਹਿ ਦਿੰਦੇ ਆ, ਪਰ ਜਿੱਦਾਂ ਕੰਵਰ ਨੌ ਨਿਹਾਲ ਹੈ, ਉਹ ਕੰਵਰ ਹੈ ਤੇ ਉਹ ਇੰਗਲਿਸ਼ ਦੇ ਵਿੱਚ ਇਸ ਚੀਜ਼ ਦਾ ਹੋ ਜਾਂਦਾ। ਕਈ ਵਾਰੀ ਨਾਂ ਲੈਣ ਤੇ Kanwar Grewal ਕਹਿ ਦਿੰਦੇ, ਮੈਨੂੰ ਲੱਗਦਾ ਕਿ ਉਹਦਾ ਨਾਂ Kanwar Grewal ਹੋਵੇਗਾ, ਜਿੱਦਾਂ ਕੰਵਰ ਨੌ ਨਿਹਾਲ ਸੀ ਤੇ ਉਹ ਸ਼ਹਿਜ਼ਾਦਿਆਂ ਦੇ ਨਾਮ ਇੱਦਾਂ ਰੱਖੇ ਜਾਂਦੇ ਸੀ, ਉਹਦੇ ਤੋਂ ਹੈ। ਤੇ ਉਹਦੇ ਗੀਤਾਂ ਦੇ ਵਿੱਚ ਤੁਸੀਂ ਕਿਹੜੀ ਚੀਜ਼ ਦੇਖਦੇ ਹੋ, ਹੈ ਨਾ? Ranjit Bawa ਸੋਹਣੇ ਗੀਤ ਮੈਨੂੰ ਉਹਦੇ ਲੱਗਦੇ ਨੇ। ਤੇ ਇਹ ਮਤਲਬ ਆਪਾਂ ਕਿੱਦਾਂ ਕਿਸੇ ਤੇ ਇਲਜ਼ਾਮ ਦੇ ਸਕਦੇ ਕਿ ਉਹ ਆਡੀਅੰਸ ਜਿਹੜੀ ਹੈ ਜਾਂ ਤੁਹਾਡੇ ਉਹ ਸਰੋਤੇ ਜਿਹੜੇ ਉਹ ਖਤਮ ਹੋ ਚੁੱਕੇ ਜਿਹੜੇ ਚੰਗਾ ਸੁਣਨਾ ਪਸੰਦ ਕਰਦੇ ਨੇ, ਹੈ ਨਾ? ਇੱਥੇ ਆਪਾਂ ਇਦਾਂ ਗੱਲ ਲੈ ਲਈਏ ਕਿ ਤੁਸੀਂ YouTube ਤੇ ਸਰਚ ਕਰਕੇ ਦੇਖਿਓ ਸੁਖਮਨੀ ਸਾਹਿਬ, ਜਪਜੀ ਸਾਹਿਬ, ਕਰੋੜਾਂ ਦੇ ਵਿੱਚ ਉਹਦੇ ਵਿਊ ਨੇ। ਹੁਣ ਜਿਹੜੇ ਕਹਿ ਰਹੇ ਅਸੀਂ ਵਧੀਆ ਲਿਖਦੇ ਤਾਂ ਨਹੀਂ ਲੋਕੀ ਸੁਣਦੇ, ਵੀ ਤੁਸੀਂ ਜਪਜੀ ਸਾਹਿਬ ਤੋਂ ਹੀ ਵਧੀਆ ਲਿਖਤਾ। ਇਹਨਾਂ ਬਾਣੀਆਂ ਦੇ ਜਪਜੀ ਸਾਹਿਬ ਜਾਂ ਸਹਿਜ ਪਾਠ ਤੁਸੀਂ ਕੱਢ ਕੇ ਦੇਖ ਲਓ, ਦਰਬਾਰ ਸਾਹਿਬ ਤੋਂ ਜਿਹੜਾ ਕੀਰਤਨ ਚੱਲਦਾ ਹੈ, ਹੈ ਨਾ, ਉਹਦੇ ਵਿੱਚ ਕਾਹਦਾ ਜ਼ਿਕਰ ਹੈ? ਇਹ ਗੱਲ ਕਹਿਣੀ ਕਿ ਅਸੀਂ ਲਿਖਦੇ ਜਾਂ ਜਿਹੜੇ ਗੀਤਕਾਰ ਗਾਇਕ ਅੱਜ ਤੋਂ 20 ਸਾਲ ਪਹਿਲਾਂ ਹਿੱਟ ਸੀ, ਹੈ ਨਾ, 2001-2 ਦੇ ਵਿੱਚ ਜਿਨ੍ਹਾਂ ਦੇ ਗੀਤ ਸੁਪਰ ਹਿੱਟ ਸੀ, ਉਹ ਵੀ ਹੁਣ ਆ ਕੇ ਇਹ ਇਤਰਾਜ਼ ਕਰਦੇ ਕਿ ਲੋਕ ਚੰਗਾ ਸੁਣਨਾ ਨਹੀਂ। ਮਤਲਬ ਉਹ ਤੁਸੀਂ ਕਲਾਕਾਰ ਅੱਜ ਵੀ ਦੇਖ ਸਕਦੇ ਜੇ ਜਿਹੜੇ ਇਹ ਆਪਾਂ ਗੱਲ ਕਹਿ ਸਕਦੇ ਹਾਂ। ਮੈਂ ਜਿਹੜੀ ਪਹਿਲਾਂ ਗੱਲ ਕੀਤੀ ਹੈ ਕਿ ਉਹ ਲੋਕ ਨੇ ਜਿਹੜੇ ਕਿਸਮਤ ਤੇ ਰੱਬ ਤੋਂ ਪਹਿਲਾਂ ਲੋਕਾਂ ਨੂੰ ਕੋਸ ਰਹੇ ਨੇ ਕਿ ਇਹ ਨਹੀਂ ਸਾਨੂੰ ਸੁਣ ਰਹੇ। ਇਹ ਇੱਕ ਦਿਨ ਆਵੇਗਾ ਜਿਸ ਦਿਨ ਜਾ ਕੇ ਕਹਿਣਗੇ ਜੀ ਸਾਡੀ ਕਿਸਮਤ ਦੇ ਵਿੱਚ ਇੰਨਾ ਹੀ ਲਿਖਿਆ ਸੀ, ਉਸ ਤੋਂ ਬਾਅਦ ਕਹਿਣਗੇ ਜੀ ਜਿੰਨਾ ਰੱਬ ਨੇ ਸਾਨੂੰ ਦੇਣਾ ਸੀ ਦੇਤਾ, ਅਸੀਂ ਖਾ ਲਿਆ। ਆਪਣੇ ਆਪ ਦੇ ਉੱਪਰ ਕਦੀ ਨਹੀਂ ਗੱਲ ਕਰਨਗੇ ਕਿ ਸਾਡੇ ਕੋਲੋਂ ਅਜੋਕੇ 20 ਸਾਲ ਬਾਅਦ ਵਾਲੀ ਗੱਲ ਅਸੀਂ ਲਿਖ ਨਹੀਂ ਪਾ ਰਹੇ ਜਾਂ ਇਹਨਾਂ ਨੌਜਵਾਨ ਪੀੜ੍ਹੀ ਜਿਹੜੀ ਹੈ ਇਹਨੂੰ ਅਸੀਂ ਮਤਲਬ ਹੈਂਡਲ ਨਹੀਂ ਕਰ ਪਾ ਰਹੇ, ਉਹ ਗੱਲ ਅਸੀਂ ਆਪਣੀ ਰੱਖ ਨਹੀਂ ਪਾ ਰਹੇ। ਹਰੇਕ ਚੀਜ਼ ਦਾ ਦੌਰ ਹੁੰਦਾ ਏ, ਜ਼ਮਾਨਾ ਹੁੰਦਾ ਏ, ਹੈ ਨਾ, ਉਸ ਚੀਜ਼ ਨੂੰ ਐਕਸੈਪਟ ਕਰਨਾ ਚਾਹੀਦਾ ਹੈ ਕਿ ਮੈਨੂੰ ਸੁਣਦੇ ਵੀ ਰਹੇ ਨੇ। ਜਿਸ ਤਰ੍ਹਾਂ ਮੈਂ ਦੇਖਦਾ ਕਿ ਕਿਸੇ ਏਰੀਏ ਦੇ ਵਿੱਚ ਕੋਈ ਇਨਸਾਨ ਦੁਕਾਨ ਜਾਂ ਰੈਸਟੋਰੈਂਟ ਖੋਲ੍ਹੇ, ਉਹਦੀ ਉਹ ਚੱਲ ਨਾ ਸਕੇ, ਉਹ ਨਹੀਂ ਗਾਹਕ ਨਾ ਪਵੇ। ਤੇ ਉਹ ਅਕਸਰ ਇੱਕ ਗੱਲ ਕਹਿੰਦਾ ਹੈ ਕਿ ਪਹਿਲਾਂ ਉਹ ਕਹੇਗਾ ਜੀ ਮੈਂ ਅਸਲ ਵਿੱਚ ਜਿਹੜੀ ਹੈ ਨਾ ਮੇਰੀ ਚੀਜ਼ ਵਧੀਆ ਹੈ, ਤਾਂ ਕਰਕੇ ਮੈਨੂੰ ਕਸਟਮਰ ਨਹੀਂ ਮਿਲ ਰਿਹਾ, ਹੈ ਨਾ। ਮੰਨ ਲਓ ਕਿਸੇ ਏਰੀਆ ਦੇ ਵਿੱਚ ਉਹਨੇ ਪੀਜ਼ੇ ਦੀ ਜਾਂ ਫਾਸਟ ਫੂਡ ਦੀ ਦੁਕਾਨ ਖੋਲ੍ਹੀ, ਉਹਦੇ ਗਾਹਕ ਘੱਟ ਆ ਰਹੇ ਆ, ਉਹ ਕਹੇਗਾ ਜੀ ਇਹ ਲੋਕ ਚੰਗਾ ਖਾਂਦੇ ਨਹੀਂ, ਇਹ ਤੇ ਸਮੋਸੇ ਖਾਣ ਵਾਲੇ ਆ, ਤਾਂ ਕਰਕੇ ਮੈਂ ਇਹ ਦੇਖ ਚੁੱਕਾ। ਮੈਂ ਤਾਂ ਗੱਲ ਕਰ ਰਿਹਾ ਸੀ ਕਿ ਸਾਡੇ ਖਡੂਰ ਸਾਹਿਬ ਦੇ ਵਿੱਚ ਇੱਕ ਵਾਰੀ ਪੀਜ਼ੇ ਦੀ ਦੁਕਾਨ ਖੁੱਲ੍ਹੀ ਤੇ ਉੱਥੇ ਜਾ ਕੇ ਵੀ ਇਹ ਗੱਲ ਕਰ ਰਿਹਾ ਸੀ ਕਿ ਨਹੀਂ ਜੀ ਇਹ ਕਿੱਥੋਂ ਇਹਨਾਂ 300-400 ਖਰਚਣਾ ਵਾ, ਪਿੰਡਾਂ ਵਾਲੇ ਲੋਕ ਆ। ਇਤਰਾਜ਼ ਫਿਰ ਲੋਕਾਂ ਦੇ ਉੱਪਰ ਕਿ ਇਸ ਕਰਕੇ ਮੈਂ ਨਹੀਂ। ਪਰ 2-4 ਮਹੀਨੇ ਬਾਅਦ ਜਾਂ ਸਾਲ ਡੇਢ ਸਾਲ ਬਾਅਦ ਇੱਕ ਬੰਦਾ ਦੁਕਾਨ ਖੋਲ੍ਹਦਾ ਹੈ ਤੇ ਉੱਥੇ ਭੀੜ ਲੱਗ ਜਾਂਦੀ ਹੈ। ਉਹ ਬੰਦਾ ਫਿਰ ਪਤਾ ਕੀ ਕਹੇਗਾ? ਪਹਿਲਾਂ ਕਹਿੰਦਾ ਸੀ ਇਹ ਲੋਕ ਨਹੀਂ ਹੈਗੇ ਜਿਹੜੇ 200-400 ਰੁਪਈਆ ਖਰਚਣਗੇ, ਇਹ ਤੇ 10-10 ਰੁਪਈਏ ਵਾਲੇ ਸਮੋਸੇ ਖਾਣ ਵਾਲੇ ਨੇ, ਤੇ ਮੈਂ ਕਿਤੇ ਸ਼ਹਿਰ 'ਚ ਖੋਲ੍ਹੀ ਹੁੰਦੀ ਮੇਰੀ ਦੁਕਾਨ ਚੱਲ ਜਾਣੀ ਸੀ। ਫਿਰ ਜਦੋਂ ਬਰਾਬਰ ਦੁਕਾਨ ਖੁੱਲ੍ਹ ਗਈ, 2-4 ਦੁਕਾਨਾਂ ਛੱਡ ਕੇ, ਉੱਥੇ ਭੀੜ ਲੱਗਣੀ, ਪੀਜ਼ਾ ਜਾਂ ਫਾਸਟ ਫੂਡ ਜਿਹੜਾ ਮਹਿੰਗਾ ਦਿੰਦਾ ਉਸੇ ਰੇਟ ਤੇ ਉਹ ਦੇਣ ਲੱਗ ਪਿਆ, ਉੱਥੇ ਭੀੜ ਲੱਗਣ ਲੱਗ ਪਈ। ਫਿਰ ਉਹ ਪਤਾ ਕਿੱਥੇ ਆਵੇਗਾ? ਦੇਖੋ ਜੀ, ਜਿੰਨਾ ਰੱਬ ਨੇ ਉਹਨੂੰ ਦੇਣਾ ਉਹਦੀ ਕਿਸਮਤ ਉਹਦਾ ਵਾ, ਤੇ ਜਿੰਨਾ ਮੇਰਾ ਹੀ ਮੈਂ ਖਾਣਾ। ਮੈਂ ਜਿਹੜੀ ਤੁਹਾਨੂੰ ਗੱਲ ਕਰ ਰਿਹਾ ਸੀ ਕਿ ਇਹ ਜਾਂ ਜਿਹੜੇ ਕਥਾਵਾਚਕ ਸੀ ਜਾਂ ਜਿਹੜੇ ਗੀਤਕਾਰ, ਗਾਇਕ ਜਾਂ ਕੋਈ ਵੀ ਜਿਹੜਾ ਅਜੇ ਲੋਕਾਂ ਦਾ ਕਸੂਰ ਕੱਢ ਰਿਹਾ ਏ, ਉਹ ਥੋੜ੍ਹਾ ਸਮਾਂ ਠਹਿਰੋ, ਉਹ ਆਪਣੀ ਕਿਸਮਤ ਤੇ ਜਾਂ ਰੱਬ ਦੇ ਉੱਪਰ ਸੁੱਟੇਗਾ ਜੀ ਦੇਖੋ ਜੀ ਜਿੰਨਾ ਉਹਦਾ ਲਿਖਿਆ ਉਹ ਖਾ ਰਿਹਾ ਵਾ, ਮੇਰਾ ਰੱਬ ਨੇ ਘੱਟ ਲਿਖਿਆ ਮੈਂ ਘੱਟ ਖਾ ਰਿਹਾ। ਉਸੇ ਏਰੀਏ ਦੇ ਵਿੱਚ ਹੁਣ ਪਤਾ ਏ ਕਿ ਮੈਂ ਤੇ ਆਖਿਆ ਸੀ ਜੀ ਇਹ ਲੋਕ ਨਹੀਂ 400-400 ਜਾਂ 500 ਰੁਪਈਆ ਖਰਚਣ ਵਾਲੇ, ਪਰ ਉਧਰ ਖਰਚ ਰਹੇ ਨੇ। ਤੇ ਹੁਣ ਲੋਕਾਂ ਨੇ ਕਹਿਣਾ ਵੀ ਤੇਰੀ ਅਜੇ ਵੀ ਦੁਕਾਨ ਨਹੀਂ ਚੱਲੀ, ਤੇਰੇ ਬਰਾਬਰ ਤੇ ਚਲਾ ਗਿਆ, ਹੈ ਨਾ। ਫਿਰ ਉਹ ਕਿਸਮਤ ਤੇ ਸਟੈਪ ਚੁੱਕੇਗਾ ਜੀ, ਉਹ ਆਪਣੀ ਕਿਸਮਤ ਦਾ ਖਾ ਰਿਹਾ ਤੇ ਮੈਂ ਆਪਣੀ ਕਿਸਮਤ ਦਾ ਖਾ ਰਿਹਾ। ਉਸ ਬੰਦੇ ਨੇ ਐਡ ਕੀਤੀ ਜਾਂ ਉਸ ਤਰੀਕੇ ਨਾਲ ਪੇਸ਼ਕਾਰੀ ਕੀਤੀ ਜਾਂ ਉਹਦਾ ਕਸਟਮਰ ਨਾਲ ਜੋ ਡੀਲ ਕਰਨ ਦਾ ਤਰੀਕਾ ਏ, ਹੈ ਨਾ, ਜੋ ਉਹਨੇ ਇਲਾਕੇ ਦੇ ਵਿੱਚ ਜਾ ਕੇ ਆਪਣੀ ਗੱਲ ਕੀਤੀ ਹੈ, ਜੇ ਤੂੰ ਕਸਟਮਰ ਖਿੱਚ ਕੇ ਲਿਆਇਆ ਜਾਂ ਕੋਈ ਵੀ ਉਸ ਬੰਦੇ ਨੇ ਐਸਾ ਕੀਤਾ ਕਿ ਕਸਟਮਰ ਉਹਦੇ ਵੱਲੋਂ ਖਿੱਚਿਆ ਚੱਲਿਆ ਆ ਰਿਹਾ ਹੈ, ਹੈ ਨਾ, ਤੇ ਇਹ ਬੰਦਾ ਫਿਰ ਕਿਸਮਤ ਤੇ ਸੁੱਟੇਗਾ। ਮੈਂ ਉਹ ਗੱਲ ਕਰ ਰਿਹਾ ਕਿ ਆਪਣੇ ਆਪ ਦੀ ਅਸੀਂ ਓਨਾ ਚਿਰ ਕਮੀ ਨਹੀਂ ਦੇਖ ਸਕਦੇ। ਹੁਣ ਮੇਰੇ YouTube ਦੇ ਉੱਪਰ ਜਿਹੜੇ ਵਿਊ ਆਉਂਦੇ ਨੇ, ਹੈ ਨਾ, 2-2.5 ਹਜ਼ਾਰ, 4000, 5000, 7000। ਹੁਣ ਮੈਂ ਆਖਾਂ ਜੀ ਮੈਂ ਤੇ ਸੱਚ ਬੋਲਦਾ ਤਾਂ ਕਰਕੇ ਨਹੀਂ ਵਿਊ ਆ ਰਹੇ, ਤੁਸੀਂ ਦੇਖਿਆ ਨਾ। ਹੁਣ ਮੈਂ ਇਹ ਗੱਲ ਕਵਾਂ ਜੀ ਮੈਂ ਨਿਰੋਲ ਗੱਲ ਕਰਦਾ, ਮੈਂ ਜੁਰਤ ਨਾਲ ਗੱਲ ਕਰਦਾ, ਤਾਂ ਕਰਕੇ ਲੋਕ ਮੇਰੀ ਗੱਲ ਨਹੀਂ ਸੁਣਦੇ। ਇਹ ਕੀ ਹੋਵੇਗਾ? ਮੈਂ ਆਪਣੇ ਆਪ ਦੇ ਵਿੱਚ ਸੁਧਾਰ ਕਰਨ ਦੀ ਬਜਾਏ ਲੋਕ ਸਰੋਤੇ ਇਹਨਾਂ ਦੇ ਉੱਪਰ ਉਂਗਲ ਚੁੱਕੀ ਜਾ ਰਹੇ, ਇਹ ਨਹੀਂ ਜੀ ਸੁਣਦੇ, ਤਾਂ ਕਰਕੇ ਮੇਰੇ 5000 ਤੱਕ ਵਿਊ ਰਹਿ ਜਾਂਦੇ ਨੇ। ਇਹ ਮੈਂ ਹੁਣ ਜਿਹੜੀ ਗੱਲ ਕਰਨ ਲੱਗਾ ਹਾਂ ਕਿ YouTube channel ਜਾਂ ਜਿਹੜੇ ਪੋਡਕਾਸਟ ਵਾਲੇ ਨੇ, ਮੈਂ ਇੱਕ ਦੋ ਪੋਡਕਾਸਟ ਵਾਲੇ ਦੇਖੇ, ਇੱਕ ਦੋ ਨਿਊਜ਼ ਚੈਨਲ ਦੇਖੇ, ਉਹ ਕਹਿੰਦੇ ਜੀ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਨਾ, ਅਸੀਂ ਸੱਚੀ ਨਿਊਜ਼ ਦਿੰਦੇ ਹਾਂ, ਤਾਂ ਕਰਕੇ ਸਾਡੇ ਵਿਊ ਨਹੀਂ ਆਉਂਦੇ। ਇੱਕ ਪੋਡਕਾਸਟ ਵਾਲਾ ਦੇਖਾ, ਕਹਿੰਦਾ ਜੀ ਮੇਰੀਆਂ ਤਾਂ ਸਰਕਾਰਾਂ ਮਗਰ ਪੈ ਗਈਆਂ, ਸਰਕਾਰਾਂ ਨੇ ਮੇਰਾ ਇਦਾਂ ਕਰਤਾ, ਮੈਂ ਬਹੁਤਾ ਜ਼ਿਆਦਾ ਸੱਚ ਬੋਲਣ ਲੱਗ ਪਿਆ ਤਾਂ ਕਰਕੇ ਇਹ ਸਾਰਾ ਕੁਝ ਹੋਇਆ।
ਹੈ ਨਾ? ਮੈਨੂੰ ਮਤਲਬ ਉਹ ਪੋਡਕਾਸਟ ਜਾਂ ਜਿਹੜੇ YouTube ਚੈਨਲਾਂ ਵੱਲ ਦੇਖ ਕੇ, ਜਿੱਦਾਂ ਮੈਂ ਗੱਲ ਕੀਤੀ ਹੈ ਕਿ ਮੇਰੇ 5-6 ਹਜ਼ਾਰ ਰਿਵਿਊ ਨੇ, ਮੈਂ ਹੁਣ ਕਹਾਂ ਕਿ ਸਰਕਾਰਾਂ ਜਿਹੜੀਆਂ ਨੇ ਮੇਰਾ ਸੱਚ ਜਿਹੜਾ ਉਹ ਲੁਕਾ ਰਹੀਆਂ ਨੇ, ਮੈਂ ਇਸ ਤੋਂ ਬਾਅਦ ਵਰਕ ਨਾ ਕਰਾਂ, ਮੈਂ ਆਪਣੇ ਬੜਾ ਕੁਝ ਮੈਟਰ ਕਰਦਾ ਹੈ, ਮੈਂ YouTube ਬਾਰੇ ਦੇਖਦਾ ਰਹਿੰਦਾ ਹੈ, ਬੜੀਆਂ ਚੀਜ਼ਾਂ ਮੈਟਰ ਕਰਦੀਆਂ ਨੇ ਆਪਣੀ ਵੀਡੀਓ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ। ਉਹ ਮੈਂ ਨਹੀਂ ਅਜੇ ਕਰ ਪਾ ਰਿਹਾ, ਮੈਨੂੰ ਪਤਾ ਹੈ। ਇਹ ਮੈਨੂੰ ਮੇਰੀਆਂ ਕਮੀਆਂ ਦਿਸ ਰਹੀਆਂ ਨੇ ਕਿ ਮੇਰੀ ਵੀਡੀਓ ਜੇ 5-6 ਹਜ਼ਾਰ ਵਿਊ ਰਹਿ ਜਾਂਦੇ ਨੇ ਤੇ ਮੈਨੂੰ ਅਜੇ ਬੜਾ ਕੁਝ ਹੋਰ ਕਰਨਾ ਪਵੇਗਾ। ਮੈਂ ਨਹੀਂ ਕਹਿ ਸਕਦਾ ਕਿ ਲੋਕ ਸੁਣਨਾ ਨਹੀਂ ਚਾਹੁੰਦੇ। ਲੋਕ ਮੈਨੂੰ ਵਾਰ-ਵਾਰ ਕਮੈਂਟ ਥੱਲੇ ਕਰਦੇ ਨੇ, ਭਾਜੀ ਤੁਹਾਡੀ ਵੀਡੀਓ ਛੇਤੀ ਕਿਉਂ ਨਹੀਂ ਆਉਂਦੀ, ਇਸ ਵਿਸ਼ੇ ਤੇ ਵੀਡੀਓ ਕਿਉਂ ਨਹੀਂ ਪਾਉਂਦੇ, ਪਲੀਜ਼ ਭਾਜੀ ਵੀਡੀਓ ਜਲਦੀ ਪਾਇਆ ਕਰੋ। ਮੈਂ ਕਿੱਦਾਂ ਕਹਾਂ ਕਿ ਲੋਕ ਸੁਣਨਾ ਨਹੀਂ ਚਾਹੁੰਦੇ? ਪਰ ਇੱਕ ਪੋਡਕਾਸਟਰ ਨੂੰ ਸੁਣਿਆ, ਉਹ ਕਹਿੰਦਾ ਜੀ ਮੈਨੂੰ ਮੇਰੇ ਵਿਊ ਤਾਂ ਕਰਕੇ ਘੱਟ ਨੇ ਕਿਉਂਕਿ ਮੈਂ ਬਿਲਕੁਲ ਸੱਚ ਬੋਲ ਰਿਹਾ, ਮੈਂ ਨਿਰੋਲ ਗੱਲ ਕਰ ਰਿਹਾ, ਮੈਂ ਸੱਚਾਈ ਦੀ, ਮੈਂ ਤਰਕ ਦੀ ਗੱਲ ਕਰ ਰਿਹਾ ਵਾਂ ਤਾਂ ਕਰਕੇ। ਹੁਣ ਤੁਸੀਂ ਇੱਕ ਗੱਲ ਦੇਖੋ, ਧਰੁਵ ਰਾਠੀ ਦਾ ਚੈਨਲ ਦੇਖਿਆ ਤੁਸੀਂ? ਉਸ ਤੋਂ ਵੱਧ ਤੁਸੀਂ ਮਤਲਬ ਸਿਆਣੀ ਤੇ ਤਰਕ ਵਾਲੀ ਗੱਲ ਕਰ ਰਹੇ ਜੇ। ਤੁਸੀਂ ਕਹਿੰਦੇ ਮੈਂ ਸਿਆਣੀ ਤਰਕ ਵਾਲੀ ਗੱਲ ਕਰਦਾ, ਆਡੀਅੰਸ ਉਹ ਸੁਣਨਾ ਹੀ ਨਹੀਂ ਚਾਹੁੰਦੀ, ਸਰੋਤੇ ਉਹ ਇੰਨਾ ਡੀਪਲੀ ਜਾਣਾ ਹੀ ਨਹੀਂ ਚਾਹੁੰਦੇ। ਧਰੁਵ ਰਾਠੀ ਦੀ ਜਿਹੜੀ ਵੀਡੀਓ ਹੁੰਦੀ ਹੈ, ਕਿੰਨੀਆਂ ਵੀਡੀਓ ਨੇ ਜਿਹੜੀਆਂ ਮੇਰੀ ਸਮਝ ਦੇ ਵਿੱਚ ਨਹੀਂ ਆਉਂਦੀਆਂ ਮੁਕੰਮਲ। ਕਈ ਵਾਰੀ ਉਹ ਏਲੀਅਨਸ ਦੀ ਗੱਲ ਕਰਦਾ ਏ, ਕਈ ਵਾਰੀ ਉਹ ਦੂਸਰੇ ਗ੍ਰਹਿ ਦੀ ਗੱਲ ਕਰਦਾ ਏ। ਪਿੱਛੇ ਜਿਹੇ ਉਹਨੇ ਇੱਕ ਗੱਲ ਕੀਤੀ ਹੈ ਜਿਹੜੀ ਸਪੇਸ ਦੇ ਵਿੱਚ ਲੜਕੀ ਗਈ, ਉੱਥੇ ਫਸ ਗਈ ਹੈ, ਕੀ ਕੀ ਕਾਰਨਾਂ ਕਰਕੇ ਉੱਥੇ ਰਹਿ ਗਈ, ਬਾਕੀ ਉਹਦੇ ਸਾਥੀ ਮੁੜ ਆਏ, ਉਹ ਅਜੇ ਵੀ ਉਸ ਸਪੇਸ ਦੇ ਵਿੱਚ ਫਸੀ ਹੋਈ ਹੈ, ਹੈ ਨਾ? ਉਹ ਵੀਡੀਓ ਦੇਖ ਲਈਦੀ ਹੈ, ਉਹ ਨੌਲੇਜ ਹੀ ਐਸੀ ਹੈ। ਮੇਰੇ ਕਈ ਵਾਰੀ ਆਪਾਂ ਨੂੰ ਸਮਝ ਨਹੀਂ ਆ ਰਹੀ, ਪਰ ਉਸ ਬੰਦੇ ਨੇ ਆਪਣੀ ਗੱਲ ਪੇਸ਼ ਹੀ ਇਸ ਤਰੀਕੇ ਨਾਲ ਕਰਦਾ ਹੈ ਕਿ ਆਪਾਂ ਵੀਡੀਓ ਸਾਰੀ ਸੁਣ ਜਾਂਦੇ ਹਾਂ। ਉਹਦੇ ਵਿਊ ਦੇਖਿਓ ਇੱਕ ਵਾਰੀ, ਹੈ ਨਾ? ਪਿੱਛੇ ਜਿਹੇ ਉਹਨੇ ਜਿਹੜੀ ਕੋਰੀਆ ਬਾਰੇ ਵੀਡੀਓ ਪਾਈ ਹੈ, ਨਾ ਆਪਾਂ ਉੱਥੇ ਜਾਣਾ, ਨਾ ਉੱਥੋਂ ਦਾ ਕੋਈ ਲੈਣ ਦੇਣ ਹੈ, ਪਰ ਆਪਾਂ ਸਾਰੀ ਵੀਡੀਓ ਸੁਣ ਲਈ, ਹੈ ਨਾ? ਸੀਰੀਆ ਦੀ ਲੜਾਈ ਜਿਹੜੀ ਲੱਗੀ ਹੋਈ ਹੈ, ਆਪਾਂ ਉਹ ਵੀਡੀਓ ਲਾ ਲਏ। ਉਹ ਬੰਦੇ ਦੀ ਵੀਡੀਓ ਐਡੀਟਿੰਗ, ਉਸਦੇ ਜਿਹੜੇ ਆ ਤੱਥ ਹੁੰਦੇ ਨੇ, ਜਿੰਨੀ ਉਹ ਗੱਲ ਸਪਸ਼ਟ ਕਰਦਾ ਐਡੇ ਤਰੀਕੇ ਨਾਲ ਕਿ ਵੀਡੀਓ ਲਾ ਕੇ ਤੁਸੀਂ ਸਾਰੀ ਸੁਣ ਜਾਂਦੇ ਜੇ। ਜਿੰਨਾ ਚੀਜ਼ਾਂ ਨਾਲ ਤੁਹਾਡਾ ਸੰਬੰਧ ਕੋਈ ਨਹੀਂ, ਤੁਸੀਂ ਯਾਰ ਪੰਜਾਬ ਦੀ ਗੱਲ ਕਰਕੇ ਕਹਿ ਰਹੇ ਜੇ ਕਿ ਮੇਰੀ ਵੀਡੀਓ ਤਾਂ ਨਹੀਂ ਸੁਣਦਾ, ਮੈਂ ਪੰਜਾਬ ਦੀ ਗੱਲ ਕਰ ਰਿਹਾ। ਅਸੀਂ ਧਰੁਵ ਰਾਠੀ, ਮੈਂ ਬੜੇ ਚੈਨਲ ਨੇ ਹੋਰ ਵੀ, ਮੈਂ ਮਿਸਾਲ ਦੇ ਤੌਰ ਤੇ ਕਿਉਂਕਿ ਸਾਡੀ ਜ਼ੁਬਾਨ ਤੇ ਚੜਿਆ ਹੋਇਆ ਹੈ, ਉਹ ਬੰਦਾ ਦੂਸਰੀਆਂ ਕੰਟਰੀਆਂ ਜਿੱਥੇ ਅਸੀਂ ਜਾਣਾ ਨਹੀਂ, ਸਾਡਾ ਕੋਈ ਰਿਸ਼ਤੇਦਾਰ ਨਹੀਂ, ਲੈਣਾ ਦੇਣਾ ਨਹੀਂ, ਅਸੀਂ ਉਹਦੀ ਵੀ ਵੀਡੀਓ ਸੁਣੀ ਜਾ ਰਹੇ ਹਾਂ, ਤੇ ਯਾਰ ਪੰਜਾਬ ਦੀ ਕਿਉਂ ਨਾ ਸੁਣਾਂਗੇ, ਹੈ ਨਾ? ਧਰੁਵ ਰਾਠੀ ਨੇ ਖਾਲਿਸਤਾਨ ਜਾਂ ਅੰਮ੍ਰਿਤਪਾਲ ਬਾਰੇ ਵੀ ਇੱਕ ਵੀਡੀਓ ਬਣਾਈ ਆ, ਹੋਰ ਵੀ ਜਿਹੜੇ ਨੌਜਵਾਨ ਨੇ ਉਹਨਾਂ ਦੇ ਮਿਲੀਅਨ ਦੇ ਵਿੱਚ, ਕਰੋੜਾਂ ਦੇ ਵਿੱਚ ਵਿਊ ਗਏ ਨੇ ਉਹਨਾਂ ਵੀਡੀਓ ਦੇ ਉੱਪਰ।
ਹੁਣ ਗੱਲ ਤੇ ਉਹ ਵੀ ਪੰਜਾਬ ਦੀ ਕੀਤੀ ਹੈ, ਪਰ ਉਹਨੇ ਗੱਲ ਢੰਗ ਨਾਲ ਕੀਤੀ। ਮੈਂ ਨਹੀਂ ਆਂਹਦਾ ਕਿ ਹੱਕ 'ਚ ਕੀਤੀ, ਵਿਰੋਧ 'ਚ, ਮੈਂ ਸਿਰਫ ਮਿਸਾਲ ਦੇ ਰਿਹਾ ਤੁਹਾਨੂੰ। ਅਸੀਂ ਇਹ ਗੱਲ ਇਹ ਕਹਿਣ ਤੋਂ ਪਹਿਲਾਂ ਸੋਚਿਆ ਕਰੀਏ ਕਿ ਖਾਮੀਆਂ ਮੇਰੇ ਵਿੱਚ ਵੀ ਹੋ ਸਕਦੀਆਂ ਨੇ, ਹੈ ਨਾ। ਤੇ ਜੇ ਕੁਝ ਨਿਊਜ਼ ਚੈਨਲ, ਹੈ ਨਾ, ਗਲੀਆਂ ਦੇ ਵਿੱਚ ਮਾਈਕ ਲੈ ਕੇ ਤੂੰ ਕੀ ਕਰ ਰਿਹਾ ਹੈ, ਤੂੰ ਕੀ ਬੋਲ ਰਿਹਾ ਹੈ, ਉਹ ਇਸ ਗੱਲ ਤੇ ਇਤਰਾਜ਼ ਕਰੀ ਜਾ ਰਿਹਾ ਜੀ ਅਸੀਂ ਸਰਕਾਰਾਂ ਦੇ ਵਿਰੁੱਧ ਬੋਲਦੇ ਤਾਂ ਕਰਕੇ। ਤੇ ਮੈਂ ਇੱਥੇ ਵੀ ਇੱਕ ਹੀ ਨਾਮ ਲਵਾਂਗਾ, ਰਵੀਸ਼ ਕੁਮਾਰ, ਹੈ ਨਾ। ਪਹਿਲਾਂ ਧਰੁਵ ਰਾਠੀ, ਜਿੰਨਾ ਉਹਨੇ ਇਲੈਕਸ਼ਨ ਵੇਲੇ, ਵੋਟਾਂ ਵੇਲੇ ਮਤਲਬ ਜਿੰਨੀਆਂ ਵੀਡੀਓ ਪਾਈਆਂ, ਉਹਦਾ ਤੇ ਚੈਨਲ ਇੰਡੀਆ ਦੇ ਵਿੱਚ ਬੈਨ ਹੋ ਜਾਣਾ ਚਾਹੀਦਾ ਸੀ। ਉਹ ਇਕੱਲਾ ਬੰਦਾ ਏ, ਜੇ ਆਪਾਂ ਗੌਰ ਨਾਲ ਦੇਖੀਏ ਕਿੰਨਾ ਜ਼ਿਆਦਾ ਉਹ ਪ੍ਰਭਾਵ ਪਾ ਗਿਆ ਨੌਜਵਾਨ ਪੀੜ੍ਹੀ ਦੇ ਉੱਪਰ, ਜਿਸ ਦਾ ਕਰਕੇ ਮੋਦੀ ਸਰਕਾਰ ਨੂੰ ਮਤਲਬ ਸਮਰਥਨ ਲੈਣਾ ਪਿਆ। ਮੈਂ ਜਿਹੜੀਆਂ ਵੀਡੀਓ ਸੁਣਦਾ, ਕਹਿੰਦੇ ਬਹੁਤ ਜ਼ਿਆਦਾ ਉਸ ਬੰਦੇ ਨੇ ਅਸਰ ਪਾਇਆ ਨੌਜਵਾਨ ਪੀੜ੍ਹੀ ਦੇ ਉੱਪਰ ਕਿ ਜਿਹਦਾ ਕਰਕੇ ਮਤਲਬ ਇੰਨਾ ਕੁ ਫਰਕ ਪਿਆ ਕਿ ਮੋਦੀ ਸਰਕਾਰ ਨੂੰ ਇੱਕ ਸਮਰਥਨ ਲੈਣਾ ਪਿਆ, ਇਹ ਜੋ ਮੈਂ ਸੁਣਿਆ, ਹੈ ਨਾ। ਉਹ ਤੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਬੈਨ ਹੋ ਜਾਣਾ ਚਾਹੀਦਾ ਸੀ ਜਿੰਨਾ ਉਹ ਸਰਕਾਰ ਦੇ ਤੋਂ। ਕੋਈ ਪੰਜਾਬ ਦੇ ਵਿੱਚ ਚੈਨਲ ਨਹੀਂ ਹੋਵੇਗਾ ਜਿਹੜਾ ਮੋਦੀ ਦੇ ਵਿਰੁੱਧ ਇੰਨਾ ਬੋਲਿਆ ਹੋਵੇਗਾ ਜਿੰਨਾ ਉਸ ਸਮੇਂ ਦੇ ਵਿੱਚ ਉਹ ਬੋਲ ਗਿਆ। ਰਵੀਸ਼ ਕੁਮਾਰ, ਜਿਹੜੀ ਮੈਂ ਨਿਊਜ਼ ਚੈਨਲਾਂ ਦੀ ਗੱਲ ਕਰ ਰਿਹਾ ਸੀ, ਰਵੀਸ਼ ਕੁਮਾਰ ਜਿਸ ਤਰੀਕੇ ਨਾਲ ਕਿੱਡਾ ਵੱਡਾ ਚੈਨਲ ਛੱਡ ਕੇ ਉਹਨੇ ਆਪਣਾ YouTube channel ਖੋਲ੍ਹਿਆ ਤੇ ਚਲਾਇਆ। ਇੱਕ ਵਾਰੀ ਹੁਣ ਇਸ ਤੋਂ ਬਾਅਦ ਸਰਚ ਕਰਕੇ ਦੇਖੋ ਰਵੀਸ਼ ਕੁਮਾਰ ਦੇ ਵਿਊ ਕਿੰਨੇ ਹੁੰਦੇ ਨੇ। 2-4 ਘੰਟੇ ਬਾਅਦ ਹੀ ਉਹਦੇ ਮਿਲੀਅਨ ਦੇ ਵਿੱਚ ਵਿਊ ਚੱਲ ਜਾਂਦੇ ਨੇ। ਉਹ ਸੱਚ ਨਹੀਂ ਬੋਲ ਰਿਹਾ, ਉਹ ਤੱਥ ਨਾਲ ਗੱਲ ਨਹੀਂ ਕਰ ਰਿਹਾ, ਉਹ ਗੌਰਮੈਂਟ ਦੇ ਵਿਰੁੱਧ ਗੱਲ ਨਹੀਂ ਕਰ ਰਿਹਾ। ਮੈਂ ਉਹ ਗੱਲ ਕਰ ਰਿਹਾ ਕਿ ਕਈ ਚੀਜ਼ਾਂ ਹੁੰਦੀਆਂ ਨੇ ਜਿਹਨੂੰ ਦੇਖ ਕੇ ਅਸੀਂ ਕਹੀ ਜਾਂਦੇ ਨਹੀਂ ਜੀ ਲੋਕ ਤੇ ਰੀਲਾਂ ਦੇ ਉੱਪਰ ਨਾ ਲੱਕ ਹਿੱਲਦੇ ਹੀ ਦੇਖਣੇ ਚਾਹੁੰਦੇ ਨੇ। ਅੱਜ ਕੱਲ੍ਹ ਲੋਕ, ਮੈਨੂੰ ਆਪਣੀ ਗੱਲ ਕਹਿਣੀ ਨਹੀਂ ਆ ਰਹੀ, ਲੋਕਾਂ ਅੱਗੇ ਰੱਖਣੀ ਨਹੀਂ ਆ ਰਹੀ, ਤੇ ਮੈਂ ਕਹਿੰਦਾ ਜੀ ਲੋਕ ਤੇ ਨਾ ਸੋਨੂ ਸੀਤੋ ਵਾਲੀਆਂ ਹੀ ਸੁਣੀ ਜਾ ਰਹੇ ਨੇ। ਤੁਸੀਂ ਰੀਲਾਂ ਦੇਖੋਗੇ ਹੈਲਥ ਵਾਲੀਆਂ, ਜਿਹੜੇ ਜਿਮ ਦੇ ਟ੍ਰੇਨਰ ਨੇ ਜਾਂ ਡਾਈਟ ਪਲਾਨ ਵਾਲੇ ਨੇ, ਉਹਨਾਂ ਦੀਆਂ ਵੀਡੀਓ ਵੀ ਲੱਖਾਂ ਦੇ ਵਿੱਚ ਜਾਂਦੇ ਨੇ ਵਿਊ। ਰੀਲਾਂ ਸਿਰਫ ਇਹੀ ਤੇ ਨਹੀਂ, ਸੀਤੋ ਵਾਲੀਏ ਦੀ ਤੇ ਨਹੀਂ ਚੱਲੀ ਜਾ ਰਹੀਆਂ, ਕਿੰਨੇ ਹੋਰ ਜਿਹੜੇ ਆ ਪਿੱਛੇ ਜੇ ਮੁੱਖ ਮੰਤਰੀ ਦੀ ਸੀ ਵੀਡੀਓ, ਹੈ ਨਾ, ਅਸੀਂ ਦੋ ਚਾਰ ਲੈ ਕੇ ਕਹਿ ਦਿੰਦੇ ਜੀ ਇਹੀ ਚੱਲ ਰਹੀਆਂ। ਨਹੀਂ, ਜੋ ਅੱਜ ਸਮੇਂ ਦੇ ਨਾਲ ਚੱਲ ਰਿਹਾ, ਮੈਂ ਆਪਣੇ ਆਪ ਨੂੰ ਸਮੇਂ ਦਾ ਹਾਣੀ ਨਹੀਂ ਬਣਾ ਪਾ ਰਿਹਾ। ਮੇਰੀਆਂ ਰੀਲਾਂ ਜਾਂ ਮੇਰੀਆਂ ਵੀਡੀਓ ਤਾਂ ਨਹੀਂ ਚੱਲ ਰਹੀਆਂ ਕਿਉਂਕਿ ਮੈਨੂੰ ਜ਼ਮਾਨੇ ਦੀ ਜਿਹੜੀ ਨਬਜ਼ ਸਮਝ ਨਹੀਂ ਆ ਰਹੀ, ਮੈਂ ਉਹ ਗੱਲ ਕਰ ਨਹੀਂ ਪਾ ਰਿਹਾ, ਹੈ ਨਾ। ਮੈਂ ਦੋ ਚਾਰ ਸਿੰਗਰ ਦੇਖੇ ਜਿਹੜੇ 2005-6 ਦੇ ਵਿੱਚ ਚੰਗੇ ਪਪੂਲਰ ਸੀ। ਮੈਨੂੰ ਹੈਰਾਨੀ ਹੋਈ ਕਿ ਜਸਬੀਰ ਜੱਸੀ ਜਿਹੜਾ ਏ ਉਹ ਕਹਿ ਰਿਹਾ ਏ ਕਿ ਜਿਹੜਾ Sonu seetowal ਹੈ ਉਹ ਬੜੇ ਪਲੈਨਿੰਗ ਦੇ ਨਾਲ ਪੰਜਾਬ ਦੇ ਵਿੱਚ ਫਿੱਟ ਕੀਤਾ ਗਿਆ। ਮੈਨੂੰ ਬੜੀ ਹੈਰਾਨੀ ਹੋਈ ਕਿ ਯਾਰ ਮਤਲਬ ਏਡੇ ਏਡੇ ਵੱਡੇ ਸਿੰਗਰ ਜਿਹੜੇ ਨੇ ਉਹ ਵੀ ਸੋਨੂ ਸੀਤੋਵਾਲੀਆ ਤੋਂ ਕਹਿ ਰਹੇ, ਉਹਦੀਆਂ ਰੀਲਾਂ ਕਿਉਂ ਚੱਲ ਰਹੀਆਂ ਨੇ? ਇਹ ਤੁਕ ਬਣਦੀ ਹੈ। ਤੁਸੀਂ ਦੇਖੋ, ਤੁਹਾਨੂੰ ਹਮੇਸ਼ਾ ਚੀਜ਼ ਉਹ ਅੱਖ ਦੇ ਵਿੱਚ ਰੜਕੇਗੀ ਜਿਹੜੀ ਤੁਹਾਡੇ ਬਰਾਬਰ ਆ ਕੇ ਖਲੋ ਜਾਏਗੀ। ਤੁਹਾਨੂੰ ਆਪਣੇ ਤੋਂ ਥੱਲੇ ਵਾਲੇ ਤੋਂ ਕਦੀ ਖਤਰਾ ਹੋਇਆ?
ਤੁਹਾਡੀ ਕੋਈ ਬ੍ਰਾਂਡ ਹੈ, ਤੁਹਾਡੇ ਕੋਲ ਕੋਈ ਚੀਜ਼ ਹੈ, ਹਨਾ। ਮੰਨ ਲਓ ਤੁਹਾਡੇ ਕੋਲ ਵੱਡੀ ਗੱਡੀ ਹੈ ਪਿੰਡ ਦੇ ਵਿੱਚ, ਕਈ ਬੰਦਿਆਂ ਨੂੰ ਇਹ ਮਾਣ ਹੁੰਦਾ ਕਿ ਮੇਰੇ ਕੋਲ ਜਿਹੜੀ ਗੱਡੀ ਹੈ ਪਿੰਡ ਦੇ ਵਿੱਚ ਸਭ ਤੋਂ ਮਹਿੰਗੀ ਹੈ। ਉਹਨੂੰ ਕਦੀ ਛੋਟੀ ਗੱਡੀ ਕੋਈ ਮਤਲਬ ਛੋਟੀ ਗੱਡੀ ਵਾਲੇ ਤੋਂ ਜੈਲਸ ਹੋਈ ਹੈ, ਹੈਨਾ? ਉਹ ਆਪਣੇ ਮਾਣ ਦੇ ਵਿੱਚ ਰਹੇਗਾ। ਜਦੋਂ ਕੋਈ ਵੱਡੀ ਗੱਡੀ ਉਸ ਦੇ ਬਰਾਬਰ ਦੀ ਦੂਸਰੇ ਬ੍ਰਾਂਡ ਦੀ ਲਿਆ ਕੇ ਪਿੰਡ 'ਚ ਖਿਲਾਰ ਦੇਵੇਗਾ ਤੇ ਉਹ ਫੇਰ ਕਹੇਗਾ ਵੀਲ ਮੇਰੇ ਨਾਲ ਦੇ ਨਹੀਂ ਆ, ਹੈਨਾ, ਇਹਨੇ ਉਹ ਅਸਲ ਵਿੱਚ ਉਹ ਚੀਜ਼ਾਂ ਨਹੀਂ ਆ ਜਿਹੜੇ ਇਹਦੇ ਵਿੱਚ ਫੀਚਰ ਹੈਗੇ ਨੇ। ਫਿਰ ਉਹਦੇ ਨਾਲ ਆਪਣਾ ਕੰਪੈਰੀਜ਼ਨ ਕਰੇਗਾ। ਉਹ ਕਦੀ ਮਰੂਤੀ ਦੇ ਨਾਲ ਜਾਂ ਛੋਟੀ ਕਿਸੇ ਜੀਪ ਦੇ ਨਾਲ ਆਪਣਾ ਕੰਪੈਰੀਜ਼ਨ ਨਹੀਂ ਕਰੇਗਾ ਜਿਹੜੇ 30-40 ਲੱਖ ਦੀ। ਜਦੋਂ 30-40 ਲੱਖ ਦੀ ਦੂਸਰੀ ਗੱਡੀ ਆਵੇਗੀ, ਫਿਰ ਉਹ ਕਹੇਗਾ ਕਿ ਨਹੀਂ ਨਹੀਂ, ਇਹਦੇ ਵਿੱਚ ਆਹ ਫੀਚਰ ਨੇ, ਇਹ ਪਿੰਡ ਦੇ ਵਿੱਚ ਕੋਈ ਹੈ। ਉਹ ਜੈਲਸ ਉਦੋਂ ਕਰੇਗਾ ਜਦੋਂ ਉਹਦੇ ਬਰਾਬਰ ਆ ਕੇ ਖੜ ਜਾਵੇਗੀ। ਉਹ ਸਿੰਗਰ ਕਲਾਕਾਰ Sonu seetowal, ਹਨਾ, ਮੁੱਖ ਮੰਤਰੀ ਜਾਂ ਐਸੇ ਜਿਹੜਾ ਸੀ ਉਹਨਾਂ ਤੋਂ ਜ਼ਿਕਰ ਕਰਦੇ ਨੇ ਕਿ ਇਹਦੀਆਂ ਰੀਲਾਂ ਚੱਲ ਰਹੀਆਂ ਨੇ, ਲੋਕ ਉਹਨੂੰ ਦੇਖੀ ਜਾ ਰਹੇ, ਉਹਨੂੰ ਸੁਣੀ ਜਾ ਰਹੇ। ਅਨੇਕਾਂ ਪੋਡਕਾਸਟਾਂ ਦੇ ਵਿੱਚ ਗਾਇਕਾਂ ਗੀਤਕਾਰਾਂ ਨੇ ਉਹਨਾਂ ਦਾ ਜ਼ਿਕਰ ਕੀਤਾ। ਇਹਦਾ ਮਤਲਬ ਇਹ ਹੈ ਕਿ ਉਹ ਉਹਨਾਂ ਨੂੰ ਬਰਾਬਰ ਦਿਸਣ ਲੱਗ ਪਏ। ਜਾਂ ਤੁਸੀਂ ਥੱਲੇ ਚਲੇ ਗਏ ਜਾਂ ਉਹ ਉੱਪਰ ਆ ਗਏ, ਤਾਂ ਕਰਕੇ ਤੁਹਾਡੇ ਉਹ ਧਿਆਨ ਦੇ ਵਿੱਚ ਆ ਰਿਹਾ ਕਿ ਉਹ ਚੀਜ਼ ਯਾਰ ਮੇਰੇ ਬਰਾਬਰ ਆ ਗਈ ਹੈ। ਇੱਦਾਂ ਹੋ ਸਕਦਾ ਕਿ Diljit ਆਪਣੀ ਸਟੇਜ ਤੋਂ ਸੋਨੂ ਸੀਤਵਾਲੇ ਦਾ ਕਵੇ ਉਹਦੀਆਂ ਰੀਲਾਂ ਬੜੀਆਂ ਚੱਲੀ ਜਾ ਰਹੀਆਂ। ਸਟੈਂਡਰਡ ਹੈ ਨਾ ਇੱਕ। ਕਰਨ ਔਜਲਾ ਏ, ਉਹ ਮੰਨ ਲਓ ਲਾਈਵ ਲਾ ਕੇ ਐਡਾ ਵੱਡਾ ਸ਼ੋਅ ਕਰਕੇ ਉਹਦੇ ਵਿੱਚ ਕਵੇ ਜੀ ਤੁਸੀਂ ਸੋਨੂ ਸੀਤਵਾਲੀਆ ਸੁਣੀ ਜਾ ਰਹੇ ਜੇ, ਉਹ ਜ਼ਿਕਰ ਕਰ ਸਕਦੇ ਨੇ। ਉਹਨਾਂ ਦੀ ਜਿੱਥੋਂ ਉਹ ਉਹਨਾਂ ਦਾ ਲੈਵਲ ਹੈ, ਉਹ ਸਾਰਾ ਕੁਛ ਅਜੇ ਮਤਲਬ ਉਹ ਥੱਲੇ ਹੈ। ਇਹ ਚੀਜ਼ਾਂ ਉਹ ਕਦੇ ਨਹੀਂ ਇਸ ਕਰਕੇ ਕਹਿਣਗੇ। ਉਹ ਹੋ ਸਕਦਾ ਉਹ ਵੀ ਦੇਖਦੇ ਹੋਣ। ਸਾਰਾ ਦਿਨ ਇੱਕ ਇਨਸਾਨ ਕੰਮ ਕਰਕੇ ਘਰ ਦੇ ਵਿੱਚ ਆਇਆ, ਕਿਉਂ ਭਾਰੀਆਂ ਭਾਰੀਆਂ ਗੱਲਾਂ ਸੁਣੀ ਜਾਵੇ? ਕਿਉਂ ਕਹੀ ਜਾਵੇ ਕਿ ਇਧਰੋਂ ਵੀ ਖਤਰਾ, ਇਧਰੋਂ ਵੀ ਖਤਰਾ, ਆ ਵੀ ਮਾਰੀ ਜਾ ਰਿਹਾ, ਆ ਵੀ ਲੁੱਟੀ ਜਾ ਰਿਹਾ। ਯਾਰ ਉਹ ਖੁਦ ਲੁੱਟਿਆ ਹੋਇਆ ਏ। ਹੁਣ 10-12 ਘੰਟੇ ਕੰਮ ਕਰਕੇ ਥੱਕ ਟੁੱਟ ਕੇ ਆਪਣੇ ਮਾਲਕ ਨਾਲ ਲੜ ਕੇ ਆਇਆ ਏ, ਉਹ ਫੇਰ ਸੁੱਟੀ ਜਾਵੇ ਵੀ ਆ ਵੀ ਲੁੱਟਿਆ ਗਿਆ, ਇਹਨੇ ਵੀ ਲੁੱਟ ਲਿਆ, ਆ ਵੀ ਮਾਰਨਾ ਚਾਹੁੰਦਾ, ਆ ਵੀ ਸਾਨੂੰ ਖਤਮ ਕਰਨਾ ਚਾਹੁੰਦਾ। ਉਹ ਆ ਕੇ ਜਦੋਂ ਰੀਲਾਂ ਦੇਖਦਾ ਏ, ਉਹ ਇਹ ਚਾਹੁੰਦਾ ਕਿ ਮੇਰੇ ਦਿਮਾਗ ਦੇ ਉੱਪਰੋਂ ਥੋੜ੍ਹਾ ਜਿਹਾ ਇਹ ਬੋਝ ਜਿਹੜਾ ਲੱਥੇ। ਉਹ ਫਿਰ ਸੋਨੂ ਸੀਤਵਾਲੀਆ ਸੁਣਦਾ, ਉਹਨੂੰ ਲਾਈਕ ਕਰ ਦਿੰਦਾ, ਯਾਰ ਆਹ ਬੰਦਾ ਮਜ਼ਾ ਕਰੀ ਜਾ ਰਿਹਾ, ਮੈਂ ਇੰਨਾ ਖੱਪ ਕੇ ਜਿਹੜਾ ਵਾ ਇੰਨੀ ਸਟ੍ਰੈਸ ਦੇ ਵਿੱਚ ਆ ਤੇ ਇਹ ਬੰਦਾ ਦੇਖ ਸਟੇਜਾਂ ਦੇ ਉੱਪਰ ਹਨਾ ਕਿੰਨੀ ਮਤਲਬ ਆਨੰਦ ਲੈ ਰਿਹਾ। ਉਹ ਉਹਨਾਂ ਨੂੰ ਲਾਈਕ ਕਰਨਾ ਸ਼ੁਰੂ ਕਰ ਦਿੰਦਾ। ਇਹ ਨਹੀਂ ਕਿ ਉਹਦਾ ਫੈਨ ਹੈ, ਸਿਰਫ ਉਹ ਆਪਣੀ ਹਾਲਤ ਦੇਖ ਕੇ ਤੇ ਉਸ ਬੰਦੇ ਦੀ ਹਾਲਤ ਦੇਖ ਕੇ ਕੰਪੈਰੀਜ਼ਨ ਕਰਦਾ ਕਿ ਯਾਰ ਆਹ ਬੰਦਾ ਮੇਰੇ ਤੋਂ ਕਿਤੇ ਸੌਖਾ ਹੈ। ਤੇ ਜਿਹੜੇ ਉਹ ਇਹਨਾਂ ਚੀਜ਼ਾਂ ਤੋਂ ਜੈਲਸ ਕਰਦੇ ਨੇ, ਉਹ ਇੱਕ ਵਾਰੀ ਆਪਣੇ ਆਪ ਤੇ ਧਿਆਨ ਮਾਰਨ। ਜਿਹੜੇ ਕਹਿੰਦੇ ਕਿ ਸਿਰਫ ਗੰਦ ਹੀ ਚੱਲੀ ਜਾ ਰਿਹਾ ਹੈ, ਰੀਲਾਂ ਤੇ ਲੱਕ ਹਿੱਲਦੇ ਦੇਖੀ ਜਾ ਰਹੇ ਨੇ, ਤੁਹਾਡੇ ਸਾਹਮਣੇ ਦੂਜੀਆਂ ਵੀ ਰੀਲਾਂ ਆਉਂਦੀਆਂ ਨੇ ਐਜੂਕੇਸ਼ਨ ਵਾਲੀਆਂ, ਪੜ੍ਹਾਈ ਵਾਲੀਆਂ ਜਾਂ ਧਾਰਮਿਕ ਬੰਦੇ ਜਿਹੜੇ ਚੰਗੇ ਤਰੀਕੇ ਨਾਲ ਗੱਲ ਕਰ ਰਹੇ, ਸਭ ਕੁਝ ਹੀ ਚੱਲ ਰਿਹਾ ਹੈ। ਪਰ ਮੈਂ ਕਾਮਯਾਬ ਨਹੀਂ ਹੋ ਪਾ ਰਿਹਾ, ਇਸ ਕਰਕੇ ਮੈਂ ਲੋਕਾਂ ਨੂੰ ਕਹੀ ਜਾ ਰਿਹਾ। ਤੇ ਜਿਹੜੀ ਮੈਂ ਮਿਸਾਲ ਦਿੱਤੀ ਸੀ, ਜਦੋਂ ਲੋਕਾਂ ਤੋਂ ਬਾਅਦ ਲੋਕਾਂ ਨੇ ਮੈਂ ਜਿੱਦਾਂ ਕਿਹਾ ਕਿ ਜਿਹੜਾ ਗੀਤਕਾਰ ਕਹਿੰਦਾ ਮੈਂ ਚੰਗਾ ਲਿਖਦਾ, ਮੈਂ ਚੰਗਾ ਗਾਉਣਾ, ਤਾਂ ਨਹੀਂ ਸੁਣਦੇ। ਜਦੋਂ ਸਰਤਾਜ ਦੀ ਗੱਲ ਰੱਖੋਗੇ ਫਿਰ ਉਹਨੇ ਕਹਿਣਾ ਜੀ ਸਰਤਾਜ ਆਪਣੀ ਕਿਸਮਤ ਦਾ ਖਾ ਰਿਹਾ, ਜਿੰਨਾ ਰੱਬ ਨੇ ਉਹਦਾ ਲਿਖਿਆ। ਫਿਰ ਉਹ ਕਿਸਮਤ ਨੂੰ, ਆਪਣੇ ਆਪ ਨੂੰ ਕਦੀ ਉਹ ਧਿਆਨ ਨਹੀਂ ਮਾਰਨਗੇ ਕਿ ਅੱਜ ਸਮੇਂ 'ਚ ਚੱਲ ਕੀ ਰਿਹਾ, ਇਸ ਸਮੇਂ ਦੀ ਡਿਮਾਂਡ ਕੀ ਹੈ। ਇਸ ਕਰਕੇ ਨਿਰਾਸ਼ਾਵਾਦੀ ਸੋਚ ਹੈ ਜਿਹੜੇ ਲੋਕਾਂ ਦਾ, ਰੱਬ ਦਾ ਜਾਂ ਕਿਸਮਤ ਦਾ ਕਸੂਰ ਕੱਢਣ ਦੀ ਥਾਂ ਤੇ ਆਪਣੇ ਆਪ ਦੀ ਗੱਲ ਕਰੋ। ਇਹ ਨਿਰਾਸ਼ਾਵਾਦੀ ਸੋਚ ਹੈ ਜਿਹੜੇ ਲੋਕ ਰੱਬ, ਕਿਸਮਤ, ਲੋਕ ਦੇਖਣਾ ਨਹੀਂ ਚਾਹੁੰਦੇ, ਇਹ ਸਾਰਿਆਂ ਵੱਲ ਮਤਲਬ ਲੋਕਾਂ ਦਾ ਧਿਆਨ ਦਵਾ ਕੇ ਆਪਣੇ ਵੱਲ ਧਿਆਨ ਨਹੀਂ ਕਰਦੇ। ਕਦੇ ਇਹ ਨਹੀਂ ਕਹਿੰਦੇ ਕਿ ਨਹੀਂ ਅਜੇ ਮੈਨੂੰ ਬੜੀ ਮਿਹਨਤ ਦੀ ਲੋੜ ਹੈ। ਇੱਕ ਉਹ ਨੇ ਜਿਹੜੇ ਉੱਠ ਰਹੇ ਨੇ, ਉਹ ਇਹ ਕਹਿਣ ਕਿ ਮੈਨੂੰ ਅਜੇ ਬੜੀ ਮਿਹਨਤ ਦੀ ਲੋੜ ਹੈ। ਇੱਕ ਉਹ ਜਿਹੜੇ 2005-6 ਦੇ ਵਿੱਚ ਗੀਤ ਗਾ ਚੁੱਕੇ ਨੇ, ਉਹ ਇਹ ਕਹਿਣ ਕਿ ਜੀ ਅਸੀਂ ਬੜਾ ਮਤਲਬ ਨਾਮ ਕਮਾਇਆ, ਬੜਾ ਸਾਨੂੰ ਪਿਆਰ ਮਿਲਿਆ, ਅੱਜ ਸੋਚ ਬਦਲ ਚੁੱਕੀ ਹੈ, ਜ਼ਮਾਨਾ ਗਾਂਹ ਲੰਘ ਚੁੱਕਿਆ ਹੈ, ਮੈਂ ਉੱਦਾਂ ਦਾ ਲਿਖ ਨਹੀਂ ਪਾ ਰਿਹਾ। ਚੰਗਾ ਸੁਣ ਵੀ ਰਹੇ ਨੇ, ਚੰਗਾ ਦੇਖ ਵੀ ਰਹੇ ਨੇ, ਚੰਗੇ ਲੋਕਾਂ ਨੂੰ ਮਿਲ ਵੀ ਰਹੇ ਨੇ। ਆਪਣੇ ਆਪ ਦੇ ਉੱਪਰ ਸਾਨੂੰ ਧਿਆਨ ਦੇਣ ਦੀ ਲੋੜ ਹੈ।